ਰਾਜ ਨਹੀਂ ਸੇਵਾ ਦਾ ਨਾਰਾ ਦੇ ਕੇ ਮੁੜ ਸੱਤਾ 'ਚ ਆਈ ਅਕਾਲੀ ਬੀਜੇਪੀ ਸਰਕਾਰ 'ਚ ਪੁਲਿਸ ਵਾਲਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋਏ ਪਏ ਨੇ ਕਿ ਉਹ ਆਮ ਬੰਦੇ ਨੂੰ ਟਿੱਚ ਨਹੀਂ ਸਮਝਦੀ। ਥਾਣੇ 'ਚ ਆਏ ਆਮ ਨਾਗਰਿਕ ਨੂੰ ਪੈਸਿਆਂ ਦੀ ਪੰਡ ਸਮਝ ਲਿਆ ਜਾਂਦਾ ਹੈ। ਇਨਸਾਫ ਦੇ ਨਾਂ ਤੇ ਲੋਕਾਂ ਦਾ ਸਰੇਆਮ ਸ਼ੋਸ਼ਣ ਕੀਤਾ ਜਾਂਦਾ ਹੈ। ਇਸੇ ਤੇ ਆਧਾਰਿਤ ਹੈ ਸਾਡੀ ਅੱਜ ਦੀ ਖਾਸ ਪੇਸ਼ਕਸ਼, ਪੰਜਾਬ ਪੁਲਿਸ ਜਾਂ ਵਰਦੀ ਵਾਲੇ ਮੁਜਰਮ। ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੇ ਕਾਰਨਾਮਿਆਂ ਕਰਕੇ ਹਮੇਸ਼ਾ ਸੁਰਖੀਆਂ 'ਚ ਰਹਿੰਦੇ ਨੇ, ਪਰ ਅੰਮ੍ਰਿਤਸਰ 'ਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਇੱਕ ਵਾਰ ਮੁੜ ਤੋਂ ਸੂਬੇ ਦੀ ਪੁਲਿਸ ਦਾ ਅਸਲ ਚਿਹਰਾ ਲੋਕਾਂ ਅੱਗੇ ਉਜਾਗਰ ਕਰ ਦਿੱਤਾ ਹੈ। ਇਹ ਹੈ ACP Harkanwal Kaur ਦਾ ਪੀਏ ਅਤੇ ਪੰਜਾਬ ਪੁਲਿਸ ਦਾ ਮੁਲਾਜ਼ਮ ਜਸਵੀਰ ਸਿੰਘ, ਜਿਸ ਨੇ ਕੀਤੀ ਹੈ ਇੱਕ ਅਜਿਹੀ ਹਰਕਤ ਜਿਸ ਨੂੰ ਦੇਖ ਕੇ ਇਨਸਾਨੀਅਤ ਵੀ ਸ਼ਰਮਸ਼ਾਰ ਹੋ ਗਈ ਹੈ। ਜ਼ਰਾ ਇਸ ਸ਼ਖਸ ਨੂੰ ਧਿਆਨ ਨਾਲ ਦੇਖੋ, ਕਿਸ ਤਰ੍ਹਾਂ ਬੇਖੌਫ ਹੋ ਕੇ ਹਰਵਿੰਦਰ ਕੌਰ ਨਾਂ ਦੀ ਔਰਤ ਦੇ ਘਰ ਦਾਖਲ ਹੋ ਰਿਹਾ ਹੈ, ਜਿਸ ਦੇ ਚਿਹਰੇ ਤੇ ਨਾ ਤਾਂ ਕੋਈ ਡਰ ਹੈ ਅਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਖੌਫ। ਅਸਲ 'ਚ ਅੰਮ੍ਰਿਤਸਰ ਦੀ ਰਹਿਣ ਵਾਲੀ ਹਰਵਿੰਦਰ ਕੌਰ ਦੇ ਪਤੀ ਦੀ ਮੌਤ 2007 'ਚ ਹੋ ਗਈ ਸੀ, ਜਿਸ ਤੋਂ ਬਾਅਦ 2009 'ਚ ਹਰਵਿੰਦਰ ਕੌਰ ਦੀ ਮੁਲਾਕਾਤ ਅਮਰੀਕ ਸਿੰਘ ਨਾਂ ਦੇ ਇੱਕ ਵਿਅਕਤੀ ਨਾਲ ਹੋਈ। ਅਮਰੀਕ ਸਿੰਘ ਨਾਲ ਵਿਆਹ ਕਰਵਾਉਣ ਉਪਰੰਤ ਹਰਵਿੰਦਰ ਕੌਰ ਚੰਡੀਗੜ੍ਹ ਰਹਿਣ ਲੱਗੀ, ਪਰ 2014 'ਚ ਹਰਵਿੰਦਰ ਕੌਰ ਦੇ ਪਤੀ ਅਮਰੀਕ ਸਿੰਘ ਨੇ ਉਸ ਨੂੰ ਛੱਡ ਦਿੱਤਾ, ਜਿਸ ਦੀ ਸ਼ਿਕਾਇਤ ਉਸ ਨੇ ਚੰਡੀਗੜ੍ਹ ਪੁਲਿਸ ਨੂੰ ਕੀਤੀ। ਕਿਉਂਕਿ ਹਰਵਿੰਦਰ ਕੌਰ ਅੰਮ੍ਰਿਤਸਰ ਦੀ ਰਹਿਣ ਵਾਲੀ ਸੀ, ਇਸ ਲਈ ਚੰਡੀਗੜ੍ਹ ਪੁਲਿਸ ਨੇ ਇਹ ਮਾਮਲਾ ਅੰਮ੍ਰਿਤਸਰ ਪੁਲਿਸ ਨੂੰ ਰੈਫਰ ਕਰ ਦਿੱਤਾ। ਉਸ ਦਿਨ ਤੋਂ ਸ਼ੁਰੂ ਹੁੰਦੀ ਹੈ ਹਰਵਿੰਦਰ ਕੌਰ ਦੀ ਦੁੱਖ ਭਰੀ ਕਹਾਣੀ।
ਅਰਵਿੰਦਪਾਲ ਸ਼ਰਮਾ, ਜੋ ਔਲਖ ਸਾਹਿਬ ਦੇ ਹੀ ਆਫਿਸ ਦੇ ਵਿੱਚ ਤਾਇਨਾਤ ਨੇ, ਔਰ ਜਸਬੀਰ ਸਿੰਘ ਰੀਡਰ, ਜਿਨ੍ਹਾਂ ਨੇ ਮੈਨੂੰ ਇਹਨਾਂ ਨੇ ਬੁਲਾਇਆ ਕਿ ACP ma'am ਤੁਹਾਨੂੰ ਬੁਲਾ ਰਹੇ ਆ, ਔਰ ਮੈਂ ਉੱਥੇ ਗਈ ਹਾਂ। ACP ma'am ਦੇ ਕਮਰੇ 'ਚ ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਆ ਦੋਨਾਂ ਜਣਿਆਂ ਨੇ।
ਆਪਣੇ ਕੇਸ ਦੇ ਸਿਲਸਿਲੇ 'ਚ ਹਰਵਿੰਦਰ ਕੌਰ ACP Harkanwal Kaur ਦੇ ਦਫ਼ਤਰ 'ਚ ਕਈ ਵਾਰ ਗਈ, ਜਿੱਥੇ ਉਸ ਦੀ ਮੁਲਾਕਾਤ ਪੰਜਾਬ ਪੁਲਿਸ ਦੇ ਮੁਲਾਜ਼ਮ ਜਸਵੀਰ ਸਿੰਘ ਨਾਲ ਹੋਈ, ਜਿਸ ਨੇ ਉਸ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ। ਪਰ ਹਰਵਿੰਦਰ ਕੌਰ ਮੁਤਾਬਕ ਜਸਵੀਰ ਸਿੰਘ ਨੇ ਉਸ ਨੂੰ ਮਾੜੀ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਜਸਵੀਰ ਸਿੰਘ ਨੇ ਹਰਵਿੰਦਰ ਕੌਰ ਨੂੰ ਇਤਰਾਜ਼ਯੋਗ ਮੈਸੇਜ ਉਸ ਦੇ ਫੋਨ ਤੇ ਭੇਜੇ ਅਤੇ ਇਨਸਾਫ ਦਿਵਾਉਣ ਲਈ 1 ਲੱਖ ਰੁਪਏ ਦੀ ਮੰਗ ਕੀਤੀ।
मैंने कंप्लेंट की थी, वो इन्होंने बोला कि आपकी कंप्लेंट आई है हमारे पास, तो मेरे को बुलाया और मैं गई। उसके बाद वो घर आया, घर 2-4 बार आया। उसके बाद उसने बोला कि मेरे को पैसे चाहिए, मेरे पास रिकॉर्डिंग भी है मोबाइल में जो की है, इतने पैसे चाहिए, इतना पैसा इकट्ठा करो, डीए लीगल को देने हैं, पुलिस ने पर्चा दर्ज करना उनको देने हैं, सभी को पैसे देने हैं और मैडम ने भी पैसे लेने हैं। उसके संबंध में ही रीडर साहब ने मेरे से 1 लाख रुपया लिया है।
ਮੁੱਖ ਮੁਲਜ਼ਮ ਤੋਂ ਪਰੇਸ਼ਾਨ ਹਰਵਿੰਦਰ ਕੌਰ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਸਵੀਰ ਸਿੰਘ ਨੂੰ ਸਬਕ ਸਿਖਾਉਣ ਦਾ ਮਨ ਬਣਾ ਲਿਆ। ਉਸਨੇ ਜਸਵੀਰ ਸਿੰਘ ਦੀ ਮੰਗ ਤੇ 1 ਲੱਖ ਰੁਪਏ ਦਾ ਇੰਤਜ਼ਾਮ ਕਰਕੇ ਉਸ ਨੂੰ ਪੈਸੇ ਘਰੋਂ ਲੈ ਕੇ ਜਾਣ ਲਈ ਕਿਹਾ, ਪਰ ਇਸ ਤੋਂ ਪਹਿਲਾਂ ਕਿ ਜਸਵੀਰ ਸਿੰਘ ਉਸ ਦੇ ਘਰ ਆਉਂਦਾ, ਹਰਵਿੰਦਰ ਕੌਰ ਨੇ ਸੀਸੀਟੀਵੀ ਕੈਮਰਿਆਂ ਦਾ ਜਾਲ ਪੂਰੇ ਘਰ 'ਚ ਵਿਛਾ ਦਿੱਤਾ, ਜਿਸ 'ਚ ਵਰਦੀ ਵਾਲਾ ਮੁਜਰਮ ਅੜੀਕੇ ਆ ਗਿਆ। ਇੰਨਾ ਹੀ ਨਹੀਂ, ਇਸ ਮੁਲਾਜ਼ਮ ਦੇ ਹੌਸਲੇ ਇੰਨੇ ਕੁ ਬੁਲੰਦ ਸੀ ਕਿ ਉਹ ਹਰਵਿੰਦਰ ਕੌਰ ਨੂੰ ਗਲਤ ਢੰਗ ਨਾਲ ਛੂੰਹਦਾ ਰਿਹਾ। ਸਾਰੇ ਮਾਮਲੇ ਤੇ ਕੋਈ ਵੀ ਪੁਲਿਸ ਅਧਿਕਾਰੀ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਸ਼ਾਇਦ ਆਪਣੇ ਮੁਲਾਜ਼ਮਾਂ ਖਿਲਾਫ ਬੋਲਣ ਨੂੰ ਅਧਿਕਾਰੀ ਤਰਜੀਹ ਨਹੀਂ ਦਿੰਦੇ। ਪਰ ਮੁੱਖ ਮੰਤਰੀ ਕਾਰਵਾਈ ਦੀ ਗੱਲ ਜ਼ਰੂਰ ਕਹਿ ਰਹੇ ਨੇ।
ਤੁਸੀਂ ਮੈਨੂੰ ਦੇ ਦਿਓ, I will get it inquired from higher. ਤੁਸੀਂ ਮੈਨੂੰ ਦੇ ਦਿਓ, ਮੈਂ ਕੱਲ੍ਹ ਦਾ ਦਿਨ ਵੀ ਇੱਥੇ ਹਾਂ। ਠੀਕ ਹੈ ਜੀ। ਰਾਤ ਨੂੰ ਮੈਂ ਅੰਮ੍ਰਿਤਸਰ ਆ। ਤੁਸੀਂ ਮੈਨੂੰ ਲਿਖ ਕੇ ਦੇ ਦਿਓ ਆਪਦੇ ਤੌਰ ਤੇ। ਤੁਸੀਂ ਤਕਲੀਫ ਕਰਕੇ ਮੈਨੂੰ ਤੋਂ ਅਰਜ਼ੀ ਲੈ ਦਿਓ, ਮੈਂ ਇਨਕੁਆਇਰੀ ਕਰਾ ਦਾਂ। ਦੇਖੋ, ਜਿਹੜਾ ਸਾਡੇ ਨੋਟਿਸ ਲਿਆਉਂਦਾ ਹੈ, ਉਹਦੇ ਤੇ ਐਕਸ਼ਨ ਕਰਦੇ।
ਸੋ ਮੁੱਖ ਮੰਤਰੀ ਦੀ ਦਖਲਅੰਦਾਜ਼ੀ ਤੋਂ ਬਾਅਦ ਉੱਚ ਅਧਿਕਾਰੀਆਂ ਨੇ ਦੋ ਪੁਲਿਸ ਮੁਲਾਜ਼ਮਾਂ ਨੂੰ ਬੇਸ਼ੱਕ ਸਸਪੈਂਡ ਕਰ ਦਿੱਤਾ ਹੈ, ਪਰ ਇਹ ਅੰਮ੍ਰਿਤਸਰ ਪੁਲਿਸ ਲਈ ਸ਼ਰਮ ਦੀ ਗੱਲ ਹੈ ਕਿ ਮੁਲਜ਼ਮ ਪੁਲਿਸ ਕਰਮਚਾਰੀਆਂ ਨੂੰ ਮੁਅੱਤਲ ਸੀਐਮ ਦੀ ਦਖਲਅੰਦਾਜ਼ੀ ਤੋਂ ਬਾਅਦ ਕੀਤਾ ਗਿਆ। ਕੀ ਅਜਿਹੀ ਪੁਲਿਸ ਤੋਂ ਅੰਮ੍ਰਿਤਸਰ ਵਾਸੀ ਇਨਸਾਫ ਦੀ ਉਮੀਦ ਕਰ ਸਕਦੇ ਨੇ? ਫੈਸਲਾ ਤੁਹਾਡੇ ਤੇ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, ਫ੍ਰੀ ਮੀਡੀਆ। ਇਹ ਸੀ ਅੰਮ੍ਰਿਤਸਰ ਪੁਲਿਸ ਮੁਲਾਜ਼ਮਾਂ ਦੀ ਕਾਲੀ ਕਰਤੂਤ। ਅਤੇ ਹੁਣ ਗੱਲ ਬਠਿੰਡਾ ਦੀ, ਜਿੱਥੇ ਲੋਕ ਇਲਜ਼ਾਮ ਲਗਾ ਰਹੇ ਨੇ ਕਿ ਪੁਲਿਸ ਪੀੜਤਾਂ ਦੀ ਥਾਂ ਮੁਲਜ਼ਮ ਲੋਕਾਂ ਦਾ ਪੱਖ ਪੂਰ ਰਹੀ ਹੈ। ਇਹ ਨੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਹਮੀਰਪੁਰ ਦੇ ਲੋਕ, ਜਿਨ੍ਹਾਂ ਨੂੰ ਇਨਸਾਫ ਲਈ ਸੜਕਾਂ ਤੇ ਉਤਰਨਾ ਪਿਆ। 3 ਦਿਨਾਂ ਤੱਕ ਲੋਕਾਂ ਨੂੰ ਇਨਸਾਫ ਲੈਣ ਲਈ ਮ੍ਰਿਤਕ ਦਾ ਸਰੀਰ ਸੜਕ ਤੇ ਰੱਖਣਾ ਪਿਆ। ਅਸਲ 'ਚ ਹਮੀਰਪੁਰ ਪਿੰਡ ਦੇ ਇੱਕ ਕਿਸਾਨ ਨੂੰ ਜ਼ਮੀਨੀ ਵਿਵਾਦ ਦੇ ਚੱਲਦਿਆਂ ਕੁਝ ਲੋਕਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਜਦੋਂ ਪਰਿਵਾਰ ਵਾਲਿਆਂ ਦੇ ਬਿਆਨਾਂ ਮੁਤਾਬਕ ਕਾਰਵਾਈ ਨਾ ਹੋਈ ਤਾਂ ਮ੍ਰਿਤਕ ਦੇ ਰਿਸ਼ਤੇਦਾਰਾਂ ਤੇ ਸਥਾਨਕ ਲੋਕਾਂ ਨੇ ਭਗਤਾ ਭਾਈ ਕਾ ਚੌਂਕ ਨੂੰ ਜਾਮ ਕਰ ਦਿੱਤਾ ਤੇ ਸਵਾਲਾਂ ਦੇ ਘੇਰੇ 'ਚ ਆਇਆ ਸਥਾਨਕ ਥਾਣਾ ਮੁਖੀ।
ਜੋ ਮੈਂ ਬੰਦੇ ਪਵਾਏ ਸਨ, ਉਹਨਾਂ ਵਿੱਚੋਂ 3 ਬੰਦੇ ਕੱਢ ਦਿੱਤੇ ਅਤੇ ਮੇਰਾ ਪਰਚਾ ਰੱਦ ਕਰ ਦਿੱਤਾ। ਮਨਜੀਤ ਸਿੰਘ ਥਾਣੇਦਾਰ ਜ਼ਿੰਮੇਵਾਰ ਹੈ। ਮੈਂ ਇਸ ਕਰਕੇ ਸਾਰੇ ਏਰੀਏ ਨਾਲ, ਸਾਰੇ ਭੈਣ ਭਰਾਵਾਂ ਨਾਲ ਰਲ ਮਿਲ ਕੇ ਮੈਂ ਆਪਦੇ ਆਦਮੀ ਦੀ ਡੈੱਡ ਬੋਡੀ ਲੈ ਕੇ ਭਗਤਾ ਚੌਂਕ ਵਿੱਚ ਬੈਠੀ ਹਾਂ।
ਉਧਰ ਇਸ ਮਾਮਲੇ 'ਚ ਕੁਝ ਲੋਕਾਂ ਦੇ ਨਾਂ ਬਾਹਰ ਕੱਢਣ ਬਾਰੇ ਜਦੋਂ ਡੀਐਸਪੀ ਤੋਂ ਪੁੱਛਿਆ ਗਿਆ ਤਾਂ ਉਹ ਗੋਲਮੋਲ ਜਵਾਬ ਦੇ ਕੇ ਚੱਲਦੇ ਬਣੇ।
ਉਹ ਜਿਹੜਾ ਇਲਜ਼ਾਮ ਲਾਇਆ ਸੀ ਇਹਨਾਂ ਨੇ, ਉਸੇ ਦੀ ਜਿਹੜੀ ਹੈਗੀ ਪ੍ਰੋਬ ਉਹ ਕੀਤੀ ਜਾਏਗੀ ਬਕਾਇਦਾ। ਜੋ ਮਤਲਬ ਸਹੀ ਸਾਬਤ ਹੋਇਆ ਤਾਂ ਉਹਦਾ ਬਕਾਇਦਾ ਜਿਹੜੀ ਹੈਗੀ ਉਹਦਾ ਹੈਗਾ ਡਿਸਪਲਿਨਰੀ ਐਕਸ਼ਨ ਲਿਆ ਜਾਊ।
ਬੇਸ਼ੱਕ ਪੁਲਿਸ 3 ਦਿਨਾਂ ਬਾਅਦ ਲੋਕ ਰੋਹ ਅੱਗੇ ਝੁਕੀ ਅਤੇ ਬਿਆਨਾਂ ਮੁਤਾਬਕ ਕਾਰਵਾਈ ਹੋਈ, ਪਰ ਕੀ ਅਜਿਹੀ ਪੁਲਿਸ ਤੋਂ ਤੁਸੀਂ ਇਨਸਾਫ ਦਿਵਾਉਣ ਦੀ ਆਸ ਕਰ ਸਕਦੇ ਹੋ ਜਿਨ੍ਹਾਂ ਨੂੰ ਮੁਲਜ਼ਮਾਂ ਨਾਲ ਇੰਨੀ ਹਮਦਰਦੀ ਹੋਵੇ ਕਿ ਲੋਕਾਂ ਨੂੰ ਉਹਨਾਂ ਦੇ ਨਾਮ ਸ਼ਾਮਲ ਕਰਵਾਉਣ ਲਈ ਧਰਨੇ ਲਾਉਣੇ ਪੈਣ? ਫੈਸਲਾ ਤੁਹਾਡੇ ਤੇ ਹੈ। ਬਠਿੰਡਾ ਤੋਂ ਪ੍ਰਿਤਪਾਲ ਸਿੰਘ, ਫ੍ਰੀ ਮੀਡੀਆ। ਕੇਵਲ ਅੰਮ੍ਰਿਤਸਰ, ਬਠਿੰਡਾ ਦਾ ਇਹ ਹਾਲ ਨਹੀਂ, ਗੁਰਦਾਸਪੁਰ 'ਚ ਵੀ ਪੁਲਿਸ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ 'ਚ ਉਸ ਵੇਲੇ ਆਈ ਜਦੋਂ ਇੱਕ ਪੁੱਤਰ ਨੂੰ ਆਪਣੇ ਬਾਪ ਦੇ ਕਾਤਲਾਂ ਖਿਲਾਫ ਬਣਦੀ ਕਾਰਵਾਈ ਕਰਵਾਉਣ ਲਈ ਸੜਕ ਤੇ ਉਤਰਨਾ ਪਿਆ, ਜਿਸ ਨੂੰ ਕਥਿਤ ਤੌਰ ਤੇ ਸ਼ਰਾਬ ਠੇਕੇਦਾਰਾਂ ਤੇ ਉਸ ਦੇ ਕਰਿੰਦਿਆਂ ਨੇ ਮਾਰ ਮੁਕਾਇਆ ਸੀ। ਇੱਥੇ ਇਲਜ਼ਾਮ ਲੱਗੇ ਨੇ ਕਿ ਪੁਲਿਸ ਸ਼ਰਾਬ ਦੇ ਠੇਕੇਦਾਰਾਂ ਤੇ ਉਸ ਦੇ ਕਰਿੰਦਿਆਂ ਨੂੰ ਬਚਾਉਣ 'ਚ ਲੱਗੀ ਹੋਈ ਹੈ। ਮਾਮਲਾ 20 ਜੂਨ ਦਾ ਹੈ, ਜਦੋਂ ਅਵਾਂਖਾਂ ਦੇ ਸਤਨਾਮ ਨੂੰ ਸ਼ਰਾਬ ਵੇਚਣ ਦੇ ਸ਼ੱਕ 'ਚ ਅਦਾਲਤ ਨੇ ਨਹੀਂ ਸਗੋਂ ਕਥਿਤ ਤੌਰ ਤੇ ਸ਼ਰਾਬ ਦੇ ਠੇਕੇਦਾਰਾਂ ਤੇ ਉਸ ਦੇ ਕਰਿੰਦਿਆਂ ਨੇ ਸਜ਼ਾ ਸੁਣਾਈ, ਉਹ ਵੀ ਸਜ਼ਾਏ ਮੌਤ। ਇਲਜ਼ਾਮ ਲੱਗੇ ਨੇ ਕਿ ਜਿਨ੍ਹਾਂ ਕਾਤਲਾਂ ਨੂੰ ਪੁਲਿਸ ਛੇਤੀ ਫੜਨ ਦੇ ਦਾਅਵੇ ਕਰ ਰਹੀ ਹੈ, ਉਹ ਸ਼ਰੇਆਮ ਥਾਣਿਆਂ 'ਚ ਘੁੰਮ ਰਹੇ ਨੇ। ਪਰਿਵਾਰ ਮੁਤਾਬਕ ਪੁਲਿਸ ਨੇ ਪਹਿਲਾਂ ਸਖਤ ਧਾਰਾਵਾਂ ਤਹਿਤ ਕਾਰਵਾਈ ਦਾ ਭਰੋਸਾ ਦਿੱਤਾ, ਪਰ ਬਾਅਦ 'ਚ ਕਾਤਲਾਂ ਨੂੰ ਬਚਾਉਣ ਲਈ ਕੇਸ ਕਮਜ਼ੋਰ ਕਰ ਦਿੱਤਾ।
ਇੱਕ ਮਹੀਨਾ 2 ਦਿਨ ਹੋ ਗਿਆ, ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਦੇ ਸਬੰਧ 'ਚ ਅਸੀਂ ਐਸਐਸਪੀ ਸਾਹਿਬ ਕੋਲ 10 ਵਾਰੀ ਗਏ। ਜੇ ਸੋਮਵਾਰ ਗਏ ਤੇ ਕਹਿੰਦੇ ਸ਼ਨੀਚਰਵਾਰ ਆਓ, ਜੇ ਮੰਗਲਵਾਰ ਗਏ ਤੇ ਬੁੱਧਵਾਰ ਆਓ। ਸਾਨੂੰ ਅੱਗੇ ਦੇ ਅੱਗੇ ਟਾਈਮ ਪਾਉਂਦੇ ਰਹੇ। ਸਾਡੀ ਮੰਗ ਆ ਵੀ 302 ਚ ਪਰਚਾ ਹੋਣਾ ਚਾਹੀਦਾ, 302 ਚ ਹੋਣਾ ਚਾਹੀਦਾ। ਰਾਤ ਸਾਨੂੰ ਐਸਐਚਓ ਸਾਹਿਬ ਨੇ ਬੁਲਾਇਆ। ਐਸਐਚਓ ਸਾਹਿਬ ਨੇ ਕਿਹਾ ਵੀ ਤੁਹਾਡੀ ਜਿਹੜੀ ਕਾਰਵਾਈ ਆ, ਉਹ 304 ਏ ਚ ਕਰ ਦਿੱਤੀ ਗਈ ਆ। ਤੇ ਮੈਂ ਕਿਹਾ ਜੀ, ਅਸੀਂ ਇਹ ਗੱਲ ਹੁਣ ਤੁਹਾਡੇ ਨਾਲ ਸਵੇਰੇ ਕਰਾਂਗੇ ਜਿਹੜੀ ਕਰਨੀ। ਤੇ ਅਸੀਂ ਐਸ ਕਰਨੇ ਧਰਨਾ ਲਾਇਆ ਜੀ। ਜਿਹੜੀ ਸਾਡੀ ਕਾਰਵਾਈ ਆ, ਸਾਡੀ ਐਫ ਆਈ ਆਰ ਦਰਜ ਨਾਲ ਛੇੜਖਾਨੀ ਹੋਈ, ਉਹਦੇ ਸਬੰਧ ਚ ਅਸੀਂ ਧਰਨਾ ਲਾਇਆ।
ਉਧਰ ਜਦੋਂ ਮਾਮਲੇ 'ਚ ਪੁਲਿਸ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਮਿਲਿਆ ਰਟਿਆ ਰਟਾਇਆ ਜਵਾਬ।
302 ਦਾ ਪਰਚਾ ਦਰਜ ਕੀਤਾ ਸੀ। ਉਹਨਾਂ ਦੀ ਮੰਗ ਸੀ, ਇਹਨਾਂ ਨੂੰ ਇਹ ਕਿ 304 ਚ ਦੇ ਦਿੱਤਾ ਸੀ, ਜੋ ਇਹਨਾਂ ਕੋਲ ਮੁਤਾਬਕ ਕਾਨੂੰਨ ਜੋ ਕਾਰਵਾਈ ਬਣਦੀ ਉਹ ਕਰਨੀ।
ਸੋ ਇਹ ਹੈ ਪੰਜਾਬ ਪੁਲਿਸ ਦਾ ਉਹ ਖੌਫਨਾਕ ਚਿਹਰਾ ਜਿਸ ਕਰਕੇ ਆਮ ਬੰਦਾ ਇਹਨਾਂ ਵਰਦੀ ਵਾਲਿਆਂ ਤੋਂ ਇੰਨਾ ਜ਼ਿਆਦਾ ਖੌਫਜ਼ਦਾ ਹੈ। ਸੋ ਅਜਿਹੇ 'ਚ ਜਿੱਥੇ ਪੁਲਿਸ ਮੁਲਾਜ਼ਮ ਬੇਖੌਫ ਲੋਕਾਂ ਦੇ ਘਰਾਂ 'ਚ ਰਿਸ਼ਵਤਾਂ ਲੈਣ, ਪੀੜਤਾਂ ਦੀ ਥਾਂ ਮੁਲਜ਼ਮਾਂ ਦਾ ਸਾਥ ਦੇਣ, ਲੋਕਾਂ ਨੂੰ ਇਨਸਾਫ ਲਈ ਸੜਕਾਂ ਤੇ ਜਾਮ ਲਾਉਣੇ ਪੈਣ, ਅਜਿਹੇ 'ਚ ਕੀ ਪੁਲਿਸ ਇਨਸਾਫ ਦਵਾ ਸਕਦੀ ਹੈ? ਫੈਸਲਾ ਤੁਹਾਡੇ ਤੇ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, ਫ੍ਰੀ ਮੀਡੀਆ।
ਪੰਜਾਬ ਸਰਕਾਰ ਅਤੇ ਪੁਲਿਸ ਦੇ ਆਲਾ ਅਧਿਕਾਰੀ ਜਿੰਨੇ ਮਰਜ਼ੀ ਦਾਅਵੇ ਕਰ ਲਵੇ ਕਿ ਪੁਲਿਸ ਦਾ ਰਵੱਈਆ ਫਰੈਂਡਲੀ ਹੈ, ਪਰ ਇਸ ਦੇ ਮੁਲਾਜ਼ਮ ਹਰੇਕ ਦਾਅਵੇ ਨੂੰ ਅੰਗੂਠਾ ਦਿਖਾ ਦਿੰਦੇ ਨੇ। ਦੇਖੋ ਜ਼ਰਾ ਕਿਵੇਂ। ਮਾਮਲਾ ਬਟਾਲਾ ਦੇ ਅਧੀਨ ਆਉਂਦੀ ਚੌਂਕੀ ਉਦਨਵਾਲ ਦਾ ਹੈ, ਜਿੱਥੇ ਪਿੰਡ ਵਰਿਆਰ ਦੇ ਰਹਿਣ ਵਾਲੇ ਅਮਰੀਕ ਸਿੰਘ ਨੂੰ ਪੁਲਿਸ ਨੇ ਆਪਣੀ ਤਾਲਿਬਾਨੀ ਤਸ਼ੱਦਦ ਦਾ ਸ਼ਿਕਾਰ ਬਣਾਇਆ। ਅਮਰੀਕ ਸਿੰਘ ਦਾ ਇਲਜ਼ਾਮ ਹੈ ਕਿ ਇੱਕ ਮਾਮਲੇ 'ਚ ਛੋਟੀ ਜਿਹੀ ਸ਼ਿਕਾਇਤ ਮਿਲਣ ਤੋਂ ਬਾਅਦ ਪਹਿਲਾਂ ਉਸ ਨੂੰ ਪੁਲਿਸ ਵਾਲਿਆਂ ਨੇ ਘਰ ਅਤੇ ਬਾਅਦ 'ਚ ਚੌਂਕੀ ਲਿਜਾ ਕੇ ਤਸ਼ੱਦਦ ਦਾ ਸ਼ਿਕਾਰ ਬਣਾਇਆ ਅਤੇ ਅਮਰੀਕ ਸਿੰਘ ਨੂੰ ਛੱਡਣ ਦੇ ਨਾਂ ਤੇ 10,000 ਦੀ ਰਿਸ਼ਵਤ ਦੀ ਮੰਗ ਕੀਤੀ।
ਤਾਏ ਨੇ ਕੰਪਲੇਂਟ ਦਿੱਤੀ ਵੀ ਗਾਲ ਮੰਦਾ ਕਰਦਾ ਮੈਨੂੰ। ਉਹਨਾਂ ਕੰਪਲੇਂਟ ਦਿੱਤੀ ਤੇ ਆਣ ਕੇ ਚੁੱਕ ਕੇ ਲੈ ਗਏ ਆ। ਰਾਤ ਪਹਿਲਾਂ ਪਿੰਡ ਵੀ ਕੁੱਟਿਆ ਮੈਨੂੰ ਚੰਗਾ, ਫਿਰ ਉੱਥੇ ਜਾ ਕੇ ਵੀ ਕੁੱਟਿਆ ਉਹਨਾਂ ਨੇ। ਕਿੱਥੇ ਕਿੱਥੇ? ਸੱਟਾਂ ਮੇਰੀਆਂ ਬਾਹਾਂ ਤੇ ਆ, ਆ ਮਗਰ ਮੋਰਾਂ 'ਚ ਵਾ, ਰਾਤ ਰੱਖ ਕੇ ਕੁੱਟ ਮਾਰ ਕੀਤੀ ਮੇਰੇ ਨਾਲ ਉੱਥੇ ਚੌਂਕੀ। ਉਹਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਅਮਰੀਕ ਸਿੰਘ ਦੇ ਇਲਜ਼ਾਮਾਂ ਨੂੰ ਇਹ ਸਾਹਿਬ ਸ਼ਾਇਦ ਸੱਚ ਨਹੀਂ ਮੰਨਦੇ, ਇਸੇ ਲਈ ਮੁਲਜ਼ਮ ਕਰਮਚਾਰੀਆਂ ਪ੍ਰਤੀ ਜਿਸ ਤਰ੍ਹਾਂ ਦੀ ਕਾਰਵਾਈ ਦਾ ਭਰੋਸਾ ਦੇ ਰਹੇ ਨੇ, ਜ਼ਰਾ ਤੁਸੀਂ ਵੀ ਸੁਣੋ।
ਮਸਲਾ ਦੇਖ ਲਿਆ ਜਾਂਦਾ ਹੈ ਵੀ ਇਹ ਕਿਉਂਕਿ ਜ਼ਮੀਨੀ ਚਾਚਾ ਭਤੀਜਾ ਦਾ ਮਸਲਾ ਹੈ, ਹੋ ਸਕਦਾ ਕਿ ਉਹ ਆਪਸ 'ਚ ਲੜੇ ਹੋਣ ਅਤੇ ਜਿਹੜਾ ਸਾਰਾ ਦੋਸ਼ ਜਿਹੜਾ ਚੌਂਕੀ ਇੰਚਾਰਜ 'ਤੇ ਮੜ੍ਹਿਆ ਜਾ ਰਿਹਾ। ਹਾਲੇ ਤੱਕ ਕੋਈ ਕੰਪਲੇਂਟ ਆਈ ਨਹੀਂ ਮੇਰੇ ਕੋਲ। ਜੇ ਮੇਰੇ ਨੋਟਿਸ 'ਚ ਆਈ ਤਾਂ ਇਹਦੀ ਇਨਕੁਆਇਰੀ ਕਰਾ ਕੇ, ਹਾਂ, ਅਗਰ ਪੁਲਿਸ ਦਾ ਵਿੱਚ ਦੋਸ਼ੀ ਪਾਏ ਗਏ ਤਾਂ ਉਹਨਾਂ ਖਿਲਾਫ ਜ਼ਰੂਰ ਬਣਦੀ ਕਾਰਵਾਈ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਕੀਤੀ ਜਾਏਗੀ।
ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, ਫ੍ਰੀ ਮੀਡੀਆ। ਥਾਣੇ ਅੰਦਰ ਰਿਸ਼ਵਤਖੋਰੀ ਕਿਸ ਹੱਦ ਤੱਕ ਵਧੀ ਹੋਈ ਹੈ, ਇਸ ਦੀ ਉਦਾਹਰਨ ਉਸ ਵੇਲੇ ਮਿਲੀ ਜਦੋਂ ਵਿਜੀਲੈਂਸ ਪੁਲਿਸ ਲੁਧਿਆਣਾ ਨੇ ਪਾਇਲ ਥਾਣੇ 'ਚ ਤੈਨਾਤ ਦੋ ਮੁਲਾਜ਼ਮਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ। ਵਿਜੀਲੈਂਸ ਪੁਲਿਸ ਦੇ ਅੜਿੱਕੇ 'ਚ ਆਏ ਅਤੇ ਕੱਪੜਿਆਂ 'ਚ ਮੂੰਹ ਲੁਕੋਈ ਇਹ ਨੇ ਪੰਜਾਬ ਪੁਲਿਸ ਦੇ ਉਹ ਸਿਪਾਹੀ ਜਿਨ੍ਹਾਂ ਨੂੰ ਰਿਸ਼ਵਤਖੋਰੀ ਦੇ ਚੱਲਦਿਆਂ ਕਾਬੂ ਕੀਤਾ ਗਿਆ। ਇੱਕ ਹੈ ASI Jagtar Singh ਅਤੇ ਦੂਜਾ ਹੈ ਹੌਲਦਾਰ ਅਬਦੁਲ ਹਫੀਜ਼। ਦੋਨੋਂ ਹੀ ਲੁਧਿਆਣਾ ਦੇ ਪਾਇਲ ਥਾਣੇ 'ਚ ਤੈਨਾਤ ਨੇ ਅਤੇ ਇੱਕ ਮਾਮਲੇ ਨੂੰ ਰਫਾ ਦਫਾ ਕਰਾਉਣ ਦੇ ਬਦਲੇ ਅਵਤਾਰ ਕੌਰ ਦੀ ਨਾਂ ਦੀ ਇੱਕ ਔਰਤ ਤੋਂ 5000 ਰੁਪਏ ਦੀ ਰਿਸ਼ਵਤ ਮੰਗ ਰਹੇ ਸਨ।
ASI Jagtar Singh ਜੋ ਥਾਣਾ ਮਲੌਦ ਵਿਖੇ ਲੱਗਾ ਹੋਇਆ ਹੈ, ਦੂਜੀ ਧਿਰ ਨੇ ਅਵਤਾਰ ਕੌਰ ਦੇ ਵਿਰੁੱਧ ਦਰਖਾਸਤ ਦਿੱਤੀ ਸੀ, ਜਿਸ ਨੂੰ ਕਿ ASI Avtar Singh deal ਕਰ ਰਿਹਾ ਸੀ, ਜਿਸ ਨੇ 10,000 ਰੁਪਏ ਦੀ ਮੰਗ ਕੀਤੀ ਕਿ ਤੁਹਾਡੀ ਮੈਂ ਦਰਖਾਸਤ ਰਫਾ ਦਫਾ ਕਰ ਦੇਵਾਂਗਾ।
ਦੋਵਾਂ ਹੀ ਮੁਲਜ਼ਮਾਂ ਦੇ ਰਵੱਈਏ ਤੋਂ ਪਰੇਸ਼ਾਨ ਅਵਤਾਰ ਕੌਰ ਨੇ ਰਿਸ਼ਵਤਖੋਰੀ ਦੀ ਗੱਲ ਲੁਧਿਆਣਾ ਵਿਜੀਲੈਂਸ ਵਿਭਾਗ ਦੇ ਕੰਨੋਂ ਕੱਢੀ, ਜਿਸ ਤੋਂ ਬਾਅਦ ਵਿਜੀਲੈਂਸ ਵਿਭਾਗ ਨੇ ਜਾਲ ਵਿਛਾ ਕੇ ਮੁਲਜ਼ਮਾਂ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ।
ਜਗਤਾਰ ਸਿੰਘ ਆਪਣੇ ਨਾਲ ਮੁਹੰਮਦ ਹਫੀਜ਼ ਹੌਲਦਾਰ ਨੂੰ ਨਾਲ ਲੈ ਕੇ ਰਿਸ਼ਵਤ ਦੇ ਪੈਸੇ ਲੈਣ ਲਈ, ਜੋ ਕਿ 10,000 ਦੀ ਡਿਮਾਂਡ ਕੀਤੀ ਸੀ, 5000 ਰੁਪਏ ਪਹਿਲੀ ਕਿਸ਼ਤ ਲੈਣ ਲਈ ਥਾਣੇ ਤੋਂ ਬਾਹਰ ਕੁਆੜ ਦੀ ਦੁਕਾਨ ਤੇ ਆਇਆ, ਜਿਸ ਨੂੰ 5000 ਰੁਪਏ ਰੰਗੇ ਹੱਥੀਂ ਲੈਂਦੇ ਗ੍ਰਿਫਤਾਰ ਕੀਤਾ, ਨਾਲ ਹੀ ਹੌਲਦਾਰ ਨੂੰ ਗ੍ਰਿਫਤਾਰ ਕੀਤਾ।
ਸੋ ਇਸ ਵੇਲੇ ਲੋੜ ਹੈ ਕਿ ਪੰਜਾਬ ਸਰਕਾਰ ਬੇਲਗਾਮ ਹੋਈ ਸੂਬੇ ਦੀ ਪੁਲਿਸ ਨੂੰ ਨਕੇਲ ਪਾਵੇ, ਤਾਂ ਜੋ ਇਨਸਾਫ ਲਈ ਲੋਕਾਂ ਨੂੰ ਨਾ ਤਾਂ ਆਪਣਾ ਆਰਥਿਕ ਸ਼ੋਸ਼ਣ ਕਰਵਾਉਣਾ ਪਵੇ ਅਤੇ ਨਾ ਹੀ ਸਰੀਰਕ ਤੌਰ ਤੇ ਤਸੀਹੇ ਝੱਲਣੇ ਪੈਣ। ਲੁਧਿਆਣਾ ਤੋਂ ਨਵੀਨ ਸ਼ਰਮਾ, ਫ੍ਰੀ ਮੀਡੀਆ। ਤੇ ਹੁਣ ਦਿਖਾਉਂਦੇ ਆ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੀ ਉਹ ਕਰਤੂਤ ਜਿਸ ਨੇ ਪੂਰੇ ਮਹਿਕਮੇ ਨੂੰ ਸ਼ਰਮਸਾਰ ਕਰ ਦਿੱਤਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ ਅਤੇ ਕਾਫੀ ਪਸੰਦ ਵੀ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੂੰ ਉਸ ਵੇਲੇ ਬਿਨਾਂ ਨੰਬਰ ਵਾਲੀ ਗੱਡੀ ਚਲਾਉਣੀ ਕਾਫੀ ਮਹਿੰਗੀ ਪਈ, ਜਦੋਂ ਇੱਕ ਰਾਹਗੀਰ ਨੇ ਰੋਕ ਕੇ ਸੜਕ ਤੇ ਪੁਲਿਸ ਮੁਲਾਜ਼ਮ ਦੀ ਕਾਫੀ ਬੇਇੱਜ਼ਤੀ ਕੀਤੀ।
ਸਰ, ਮੈਂ ਸਰ ਸਵਾਲ ਕਰ ਸਕਦਾ ਤੁਹਾਨੂੰ ਜੀ? ਤੁਸੀਂ ਫੋਨ ਵੀ ਸੁਣ ਰਹੇ ਸੀ, ਨੰਬਰ ਪਲੇਟ ਵੀ ਨਹੀਂ, ਤੁਹਾਡੇ ਬੈਲਟ ਵੀ ਨਹੀਂ ਲੱਗੀ। ਮੈਂ ਵੀਡੀਓ 'ਚ ਲੈ ਰਿਹਾ ਸੀ ਤੁਹਾਨੂੰ ਉਵੇਂ ਹੀ ਆਉਂਦਾ ਰਸਤੇ ਦੇ ਵਿੱਚ। ਇਹ ਸਰ ਮੇਰਾ ਹੁਣੀ ਥੋੜ੍ਹਾ ਟਾਈਮ ਪਹਿਲਾਂ ਚਲਾਨ ਹੋਇਆ ਬੈਲਟ ਦਾ। ਮੇਰੇ ਮਾਤਾ ਨੂੰ ਪ੍ਰੋਬਲਮ ਆ ਤੇ ਉਹਨਾਂ ਨੇ ਬੈਲਟ ਲਾਉਣ ਨੂੰ ਧੱਕਾ ਕੀਤਾ ਉੱਥੇ। ਹਾਂਜੀ, ਮੈਂ ਲੋਕਲ ਨਹੀਂ। ਤੇ ਲੋਕਲ ਵਾਸਤੇ ਸਰ ਮਾੜਾ ਇੱਕ ਮਿੰਟ, ਮੈਨੂੰ ਮਾੜਾ ਤੁਸੀਂ ਵੀਡੀਓ ਵਿੱਚ ਦੱਸੋਗੇ ਕਿ ਲੋਕਲ ਬੰਦੇ ਨੂੰ ਮਾਫ ਹੈਗਾ? ਹਾਂਜੀ ਜੀ ਸਰ, ਇੱਕ ਮਿੰਟ ਸਰ, ਪਲੀਜ਼ ਮੇਰੀ ਰਿਕੁਐਸਟ ਹੈ ਸਰ, ਇੱਕ ਮਿੰਟ ਸਰ।
ਬਹਿਸਬਾਜ਼ੀ ਨਾ ਕਰ।
ਉਹ ਬਹਿਸਬਾਜ਼ੀ ਨਹੀਂ ਸਰ, ਮੇਰੀ ਗੱਲ ਤਾਂ ਸੁਣੋ।
ਇਹ ਪੁਲਿਸ ਮੁਲਾਜ਼ਮ ਡਰਾਈਵਿੰਗ ਵੇਲੇ ਮੋਬਾਈਲ ਫੋਨ ਅਤੇ ਬਿਨਾਂ ਸੀਟ ਬੈਲਟ ਤੋਂ ਗੱਡੀ ਚਲਾ ਰਿਹਾ ਸੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਚੁੱਕੀ ਹੈ। ਜ਼ਰਾ ਤੁਸੀਂ ਵੀ ਦੇਖੋ ਕਿ ਕਿਸ ਤਰ੍ਹਾਂ ਇੱਕ ਜਾਗਰੂਕ ਨਾਗਰਿਕ ਪੁਲਿਸ ਮੁਲਾਜ਼ਮ ਨੂੰ ਸ਼ਰਮਸਾਰ ਕਰ ਰਿਹਾ ਹੈ।
ਉਹ ਇੱਕ ਮਿੰਟ ਮੇਰੀ ਸਰ ਗੱਲ ਤਾਂ ਸੁਣ।
ਮੈਂ ਤੈਨੂੰ ਬਾਰ-ਬਾਰ ਕਹਿ ਨਾ ਕਿਉਂ?
ਤੁਸੀਂ ਮੇਰੇ ਚਪੇੜ ਤਾਂ ਮਾਰੋ। ਤੁਸੀਂ ਮੇਰੇ ਮਾਰੋ। ਤੁਸੀਂ ਮਾੜੇ ਮਾੜੇ ਵੱਡੇ ਸਾਹਿਬ, ਮਾੜੇ ਇੱਕ ਮਿੰਟ ਖੜ ਜਾਓ 2 ਮਿੰਟ।
ਛੋਟੇ
ਫੋਨ ਲਾਈ 100 ਨੰਬਰ ਤੇ ਮਾੜਾ ਜਿਹਾ। ਨਹੀਂ, ਮੈਨੂੰ ਸਵਾਲ ਕਰਨਾ ਹੀ ਤੁਹਾਨੂੰ ਮੈਂ ਸਰ ਜੀ ਕਿ ਤੁਸੀਂ ਮੈਨੂੰ ਕਹਿੰਦੇ ਹੋ ਕਿ ਤੁਸੀਂ ਭੱਜ ਰਹੇ ਹੋ ਹੁਣ ਤੁਸੀਂ ਆ ਮਾੜੇ ਪਾਸੇ ਭੱਜ ਲੈਣ ਦਿਓ ਵੀਰ ਜੀ ਪੁਲਿਸ ਵਾਲਿਆਂ ਨੂੰ।
Bureau report, free media. ਫਿਲਹਾਲ ਇਸ ਹਫਤੇ ਦੀ ਇਸ ਸਪੈਸ਼ਲ ਰਿਪੋਰਟ ਦੇ ਵਿੱਚ ਇੰਨਾ ਹੀ। ਅਗਲੇ ਹਫਤੇ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ।
Before I talk about Free Media Initiative, let me go back a little.
Following protests, News Channel was finally taken off the cable network in Punjab in February 2011. Since then, despite seeking legal remedy, the channel was not put on the cable network in Punjab. The cable cartel, as is widely known, is backed by a powerful political entity which also runs a group of news and entertainment channels. That was 2 years ago. I'm back yet again in a different form, in a form that cannot be silenced. Free Media Initiative will give you news, views and more on the YouTube. Join the movement for change. Be free. Be a part of Free Media Initiative.